ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ, ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ, ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ।
ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ।
ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ, ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ, ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ।
ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ। ਨਿਊਜ਼ੀਲੈਂਡ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇੱਥੇ ਇੱਕ ਭਾਰਤੀ ਨਾਗਰਿਕ ਜਿਸ ਨੂੰ ਵਿਆਹ ਦੇ ਕੁਝ ਹੀ ਸਮੇਂ ਬਾਅਦ ਆਪਣੀ ਪਤਨੀ ਨਾਲ ਜਬਰ ਜਨਾਹ ਅਤੇ ਦੁਰਵਿਵਹਾਰ ਕਰਨ ਦੇ ਦੋਸ਼ਾਂ ਦੇ ਵਿੱਚ ਸਜ਼ਾ ਹੋਈ ਸੀ, ਹੁਣ ਦੇਸ਼ ਤੋਂ ਡਿਪੋਰਟ ਕੀਤਾ ਜਾਵੇਗਾ। ਇਹ ਫੈਸਲਾ ਇਮੀਗ੍ਰੇਸ਼ਨ ਐਂਡ ਪ੍ਰੋਟੈਕਸ਼ਨ ਟ੍ਰਿਬਿਊਨਲ ਨੇ ਸੁਣਾਇਆ ਹੈ। ਰਿਪੋਰਟ ਮੁਤਾਬਿਕ ਇਹ ਵਿਅਕਤੀ ਪੰਜਾਬ ਦੇ ਇੱਕ ਸਿੱਖ ਪਰਿਵਾਰ ਤੋਂ ਹੈ ਤੇ ਕਈ ਸਾਲਾਂ ਤੋਂ ਨਿਊਜ਼ੀਲੈਂਡ ਦੇ ਵਿੱਚ ਰਹਿ ਰਿਹਾ ਸੀ। ਉਸਨੇ ਦਾਅਵਾ ਕੀਤਾ ਸੀ ਕਿ ਉਸ ਦਾ ਸਾਰਾ ਪਰਿਵਾਰ ਇੱਥੇ ਹੀ ਹੈ, ਇਸ ਕਰਕੇ ਉਸ ਨੂੰ ਇੱਥੋਂ ਨਾ ਕੱਢਿਆ ਜਾਵੇ, ਪਰ ਟ੍ਰਿਬਿਊਨਲ ਨੇ ਉਸ ਦੀ ਅਪੀਲ ਨੂੰ ਖਾਰਜ ਕਰ ਦਿੱਤਾ। ਯਾਦ ਰਹੇ ਕਿ 2023 ਵਿੱਚ ਇਸ ਵਿਅਕਤੀ ਨੂੰ 7 ਸਾਲ 10 ਮਹੀਨੇ ਦੀ ਕੈਦ ਦੀ ਸਜ਼ਾ ਹੋਈ ਸੀ। ਅਦਾਲਤੀ ਡਾਕੂਮੈਂਟ ਤੋਂ ਪਤਾ ਲੱਗਦਾ ਹੈ ਕਿ ਉਸਨੇ ਜੂਰੀ ਅੱਗੇ ਕਿਹਾ ਸੀ ਕਿ ਉਸ ਨੂੰ ਪਤਨੀ ਦੀ ਰਜ਼ਾਮੰਦੀ ਦੀ ਲੋੜ ਬਾਰੇ ਪਤਾ ਹੀ ਨਹੀਂ ਸੀ। ਇਸ ਦੇ ਨਾਲ ਨਾਲ ਮਹਿਲਾ ਖਿਲਾਫ ਕਈ ਹੋਰ ਹਿੰਸਕ ਕਾਰਵਾਈਆਂ ਦੇ ਵੀ ਦੋਸ਼ ਉਸਨੇ ਮਨਜ਼ੂਰ ਕੀਤੇ ਸਨ। ਅਪੀਲ ਦੌਰਾਨ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਤੇ ਇੱਕ ਕਲੀਨਿਕਲ ਸਾਈਕੋਲੋਜਿਸਟ ਨੇ ਵੀ ਉਸ ਦੀ ਹਮਾਇਤ ਵਿੱਚ ਬਿਆਨ ਦਿੱਤਾ ਸੀ। ਹਮਦਰਦੀ ਦੇ ਕਈ ਨੁਕਤੇ ਵੀ ਦਰਜ ਹੋਏ ਸਨ, ਪਰ ਟ੍ਰਿਬਿਊਨਲ ਨੇ ਸਾਫ਼ ਕਿਹਾ ਹੈ ਕਿ ਕੋਈ ਅਜਿਹੀਆਂ ਇਨਸਾਨੀਅਤ ਵਾਲੀਆਂ ਵਿਸ਼ੇਸ਼ ਪਰਿਸਥਿਤੀਆਂ ਨਹੀਂ ਹਨ ਜਿਨ੍ਹਾਂ ਦੀ ਬੁਨਿਆਦ ਤੇ ਉਸ ਨੂੰ ਇੱਥੇ ਰਹਿਣ ਦੀ ਇਜਾਜ਼ਤ ਮਿਲੇ। ਜੱਜ ਮਾਰਟਿਨ ਟ੍ਰੈਲਬਰਟ ਨੇ ਇਹ ਵੀ ਕਿਹਾ ਹੈ ਕਿ ਭਾਵੇਂ ਡਿਪੋਰਟ ਹੋਣ ਕਾਰਨ ਉਸ ਦਾ ਪਰਿਵਾਰ ਵੱਖ ਹੋ ਜਾਵੇਗਾ, ਪਰ ਉਸ ਦੇ ਕੋਲ ਨਿਊਜ਼ੀਲੈਂਡ ਦੇ ਵਿੱਚ ਜਾਇਦਾਦ ਅਤੇ ਸਾਧਨ ਹਨ ਜਿਨ੍ਹਾਂ ਰਾਹੀਂ ਉਹ ਭਾਰਤ 'ਚ ਦੁਬਾਰਾ ਸੈਟਲ ਹੋ ਸਕਦਾ ਹੈ। ਫੈਸਲੇ ਮੁਤਾਬਿਕ ਉਸ ਦੀ ਸਜ਼ਾ ਦਾ ਅਖੀਰੀ ਦਿਨ 2030 ਹੈ ਅਤੇ ਰਿਹਾਈ ਮਗਰੋਂ ਉਸ ਨੂੰ ਭਾਰਤ ਭੇਜ ਦਿੱਤਾ ਜਾਵੇਗਾ। ਹਾਲਾਂਕਿ ਟ੍ਰਿਬਿਊਨਲ ਨੇ ਉਸ ਤੇ ਪਾਬੰਦੀ ਵਾਲੀ ਵਾਪਸੀ ਮਿਆਦ ਹਟਾ ਦਿੱਤੀ ਹੈ। ਭਵਿੱਖ ਵਿੱਚ ਉਹ ਵੀਜ਼ਾ ਲੈ ਕੇ ਆਪਣੇ ਪਰਿਵਾਰ ਨੂੰ ਮਿਲਣ ਆ ਸਕਦਾ ਹੈ। ਇੰਨਾ ਹੀ ਨਹੀਂ, ਉਸ ਮਹਿਲਾ ਨੇ ਪਹਿਲਾਂ ਘਰੇਲੂ ਹਿੰਸਾ ਤੋਂ ਤੰਗ ਆ ਕੇ ਵੂਮਨ ਰਿਫਿਊਜ 'ਚ ਪਨਾਹ ਲਈ ਸੀ। ਕਈ ਮਹੀਨਿਆਂ ਤੱਕ ਇਹ ਸ਼ੋਸ਼ਣ ਜਾਰੀ ਰਿਹਾ। ਨਿਊਜ਼ੀਲੈਂਡ ਇਮੀਗ੍ਰੇਸ਼ਨ ਦਾ ਇਹ ਫੈਸਲਾ ਸਾਫ਼ ਹੈ ਕਿ ਗੰਭੀਰ ਅਪਰਾਧ ਕਰਨ ਵਾਲਿਆਂ ਲਈ ਇੱਥੇ ਕੋਈ ਥਾਂ ਨਹੀਂ ਹੈ।